Kangana Ranaut ਮਾਮਲੇ ਦੀ ਜੇ ਗੱਲ ਕਰੀਏ ਤਾਂ ਮਾਮਲਾ ਹਜੇ ਠੰਡਾ ਨਹੀਂ ਹੋਇਆ। ਹਾਲ ਹੀ ਦੀ ਗੱਲ ਹੈ ਕਿ ਇੱਕ ਪੰਜਾਬੀ ਜੋੜਾ, ਇੱਕ NRI ਪਰਿਵਾਰ ਡਲਹੌਜੀ ਦੇ ਵਿੱਚ ਹਿਮਾਚਲ ਦੇ ਵਿੱਚ ਘੁੰਮਣ ਵਾਸਤੇ ਗਏ ਸੀ ਤੇ ਹਿਮਾਚਲੀਆਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਕੁੱਟਮਾਰ ਕੀਤੀ ਗਈ ਹੈ। ਸਪੈਨਿਸ਼ ਪਤਨੀ ਸੀ ਉਹਨਾਂ ਦੀ। ਸੋ ਉਹਨਾਂ ਦਾ ਕਹਿਣਾ ਹੈ ਕਿ ਜੋ Kangana Ranaut ਮਾਮਲੇ ਦੇ ਵਿੱਚ ਵਾਪਰਿਆ, ਉਸੇ ਦਾ ਹੀ ਗੁੱਸਾ ਹਿਮਾਚਲੀਆਂ ਦੇ ਵੱਲੋਂ ਪੰਜਾਬੀਆਂ ਦੇ ਨਾਲ ਕੱਢਿਆ ਗਿਆ ਹੈ। ਪਰਿਵਾਰ ਕਾਫੀ ਧੱਕਾ ਇਸ ਟਾਈਮ ਮਹਿਸੂਸ ਕਰ ਰਿਹਾ ਹੈ। ਜੀ।
ਦੇਖੋ, ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ
ਜੀ।
ਇਹਦੇ ਕਈ ਪੱਖ ਸਾਹਮਣੇ ਆ ਰਹੇ ਨੇ। ਇੱਕ ਪੱਖ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਪਾਰਕਿੰਗ ਨੂੰ ਲੈ ਕੇ ਉੱਥੇ ਕੋਈ ਰੌਲਾ ਪਿਆ
ਜੀ।
ਦੂਜਾ, ਜਿਹੜੀ ਇਹ ਹਵਾ ਦਿੱਤੀ ਜਾ ਰਹੀ ਹੈ, ਇਹ ਹਵਾ ਮਾੜੀ ਹੈ ਧਰਮ ਅਨੇਕ ਭਾਰਤ ਏਕ।
ਜੀ।
ਮੈਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਸਾਹਿਬ ਨੂੰ ਬੇਨਤੀ ਕਰਦਾ ਹਾਂ
ਜੀ
ਕਿ ਸੁੱਖੂ ਸਾਹਿਬ, ਤੁਹਾਡੇ ਰਾਜ ਹਿਮਾਚਲ ਦਾ ਸਾਰਾ ਦਾਰੋਮਦਾਰ ਸੈਲਾਨੀਆਂ ਦੇ ਨਾਂ ਤੇ ਖੜਾ ਹੈ। ਸੈਲਾਨੀ ਤੁਹਾਡੇ ਹੋਟਲ ਸਨਅਤਕਾਰ ਨੂੰ ਤੇ ਹੋਰ ਦੁਕਾਨਦਾਰੀ ਨੂੰ ਪ੍ਰਫੁੱਲਤ ਕਰਦੇ ਹੈ ਜੇ ਅੱਜ ਸਨਅਤਕਾਰ ਮੁੱਖ ਮੋੜ ਜਾਣ ਤੇ ਤੁਸੀਂ ਆਪਣੇ ਲੋਕਾਂ ਨੂੰ ਰਜਾਉਣਾ ਕਿੱਥੋਂ ਹੈ?
ਜੀ।
ਉਹਨਾਂ ਦੀ ਭੁੱਖ ਕਿਵੇਂ ਮਿਟਾਉਣੀ ਹੈ? ਇਹ ਸੈਲਾਨੀ ਤੁਹਾਡੇ ਵਾਸਤੇ ਜਦੋਂ ਗਾਹਕ ਹੁੰਦਾ ਨਾ, ਉਹ ਰੱਬ ਦਾ ਰੂਪ ਹੁੰਦਾ
ਜੀ।
ਇਹਦੀ ਪੜਤਾਲ ਕਰਾਓ, ਜੇ ਨਫ਼ਰਤੀ ਤਰੀਕੇ ਨਾਲ ਇਹ ਹੋਇਆਗਾ ਤਾਂ ਇਸ ਤਰ੍ਹਾਂ ਦੀ ਸਜ਼ਾ ਦਿਓ ਕਿ ਪਤਾ ਲੱਗੇ
ਜੀ।
ਇਹ ਬਹੁਤ ਗੰਭੀਰਤਾ ਪੂਰਵਕ ਮਾਮਲਾ ਹੈ ਔਰ ਇਹਦੇ ਵਿੱਚ ਇਹਨੂੰ ਗੰਭੀਰਤਾ ਨਾਲ ਹੀ ਲੈਣਾ ਜਾਣਾ ਚਾਹੀਦਾ ਹੈ। ਇਹਦੀ ਪੂਰੀ ਪੜਤਾਲ ਕਰਾਈ ਜਾਵੇ, ਭਵਿੱਖ 'ਚ ਇਹ ਘਟਨਾ ਵਾਪਰੇ ਨਾ, ਇਸ ਤਰ੍ਹਾਂ ਦਾ ਮਾਹੌਲ ਵੀ ਸਿਰਜਿਆ ਜਾਣਾ ਚਾਹੀਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।